ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਧੰਨ ਪਲ ਚਸਾ ਘੜੀ ਪਹਿਰ ਧੰਨ, ਧੰਨ ਥਿਤ ਸੋ ਵਾਰ ਸੁਭਾਗੇ। ਧੰਨ ਧੰਨ ਦਿਹੁ ਰਾਤ ਹੈ, ਪਖ ਮਾਹ ਰੁੱਤ ਸੰਮਤ ਜਾਗੇ। ਧੰਨ ਅਭੀਚ ਨਛੱਤਰ ਹੈ, ਕਾਮ ਕ੍ਰੋਧ ਅਹੰਕਾਰ ਤਿਆਗੇ। ਧੰਨ ਧੰਨ ਸੰਜੋਗ ਹੈ, 68 ਤੀਰਥ ਰਾਜ ਬੈਰਾਗੇ। ਉਹੀ ਪਲ, ਉਹੀ ਘੜੀ, ਉਹੀ ਪਹਿਰ, ਉਹੀ ਦਿਨ, ਉਹੀ ਥਿਤ, ਉਹੀ ਵਾਰ ਸੁਭਾਗਾ ਹੈ, ਜਿਸ ਸਮੇਂ ਉਹ ਪ੍ਰਭੂ ਚੇਤੇ ਆਵੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਸਮੇਂ ਦੇ ਪਰਿਵਰਤਨ ਦੀ ਬਾਤ ਕੀਤੀ ਗਈ ਹੈ। ਰੁੱਤਾਂ ਮਹੀਨਿਆਂ ਦੇ ਪਰਿਵਰਤਨ ਦੀ ਬਾਤ ਕੀਤੀ ਗਈ ਹੈ। ਸ਼੍ਰੀ 12 ਮਾਹ ਮਾਝ ਬਾਣੀ ਵਿੱਚ ਪੰਚਮ ਗੁਰਦੇਵ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਸਮਾਂ ਸਫਲ ਕਰਨ ਦੇ ਲਈ ਪ੍ਰੇਰਣਾ ਦਿੱਤੀ ਹੈ। ਆਓ ਸਰਵਣ ਕਰਦੇ ਹਾਂ ਸ਼੍ਰੀ 12 ਮਾਹ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਹੈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ।
ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇ ਕਹੀਏ ਧੰਨ। ਆਪਣ ਲੀਆ ਜੇ ਮਿਲੇ, ਵਿਛੋੜ ਕਿਉ ਰੋਵਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ।
ਜੇਠ ਦਾ ਮਹੀਨਾ ਆਰੰਭ ਹੁੰਦਾ ਹੈ। ਜੇਠ ਦਾ ਮਤਲਬ ਹੈ ਵੱਡਾ। ਜੇਠ ਦੇ ਮਹੀਨੇ ਵਿੱਚ ਦਿਨ ਬਹੁਤ ਵੱਡਾ ਹੁੰਦਾ ਹੈ, ਬਹੁਤ ਵੱਡਾ ਹੁੰਦਾ ਹੈ। ਤੋ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਦਿਨ ਬਹੁਤ ਵੱਡਾ ਹੈ, ਇਸ ਵਾਸਤੇ ਇਸ ਵੱਡੇ ਦਿਨ ਨੂੰ ਮੁੱਖ ਰੱਖ ਕੇ ਵੱਡੇ ਦੀ ਆਰਾਧਨਾ ਕਰ, ਵੱਡੇ ਨਾਲ ਜੁੜਨ ਦੀ ਕੋਸ਼ਿਸ਼ ਕਰ, ਜੋ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਪ੍ਰੇਰਨਾ ਇਸ ਵੱਡੇ ਦਿਨ ਤੋਂ ਲੈ। ਹਰ ਜੇਠ ਜੁੜਨ ਦਾ ਲੋੜੀਏ, ਜਿਸ ਅੱਗੇ ਸਭ ਨਿਵਨ। ਜਿਸ ਦੇ ਅੱਗੋਂ ਪ੍ਰਕਿਰਤੀ ਦਾ ਜ਼ਰਰਾ ਜ਼ਰਰਾ ਝੁਕਦਾ, ਭਾਵ ਤਾਬਿਆ ਦੇ ਚ ਹੈ, ਹੁਕਮ ਦੇ ਚ ਹੈ। ਜੇਠ ਦੇ ਮਹੀਨੇ ਦਾ ਸਤਿਗੁਰੂ ਉਪਦੇਸ਼ ਕਰਦੇ ਨੇ ਕਿ ਉਸ ਜੇਠ ਨੂੰ, ਉਸ ਵੱਡੇ ਨੂੰ ਲੋੜ, ਉਸ ਦੀ ਲੋਚਾ ਰੱਖ ਤੇ ਉਸ ਦੇ ਅੱਗੋਂ ਝੁਕਣ ਦੀ ਕੋਸ਼ਿਸ਼ ਕਰ। ਹਰ ਸੱਜਣ ਦਾਮਨ ਲੱਗਿਆ ਕਿਸੇ ਨ ਦੇਈ ਬੰਨ। ਜੋ ਪਰਮਾਤਮਾ ਦੇ ਦਾਮਨ ਲਗੇ ਨੇ, ਉਹਨਾਂ ਨੂੰ ਕੋਈ ਹੋਰ ਬੰਧਨ ਪੈ ਨਹੀਂ ਸਕਦੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਮਹਾਰਾਜ ਦਾ ਫਰਮਾਨ ਹੈ, ਦਸਤ ਗਰਦਾਰੀ ਬਿਰੋ ਦਾਮਾਨ ਜਾਮਾ ਰਹ ਬਗੀਰ। ਐ ਬੰਦੇ, ਜੇ ਤੂੰ ਹੱਥ ਰੱਖਦਾ ਹੈ ਤਾਂ ਗੁਰੂ ਦਾ ਦਾਮਨ ਪਕੜ ਲੈ, ਤਾਂ ਫਿਰ ਤੈਨੂੰ ਕੋਈ ਬੰਨ ਨਹੀਂ ਪਏਗਾ, ਕਿਸੇ ਤਰ੍ਹਾਂ ਦੀ ਕੋਈ ਵੀ ਰੋਕ ਨਹੀਂ ਪਏਗੀ। ਤੋ ਸਾਹਿਬ ਕਹਿੰਦੇ ਜੋ ਸੱਜਣ ਦਾ ਦਾਮਨ ਪਕੜ ਲੈਂਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰੋਕ ਨਹੀਂ ਪੈਂਦੀ, ਨਾ ਸਰੀਰ ਨੂੰ, ਨਾ ਮਨ ਨੂੰ, ਨਾ ਆਤਮਾ ਨੂੰ। ਰੋਕਾਂ ਕਈ ਤਰ੍ਹਾਂ ਦੀਆਂ ਨੇ, ਦੁੱਖ ਕਈ ਤਰ੍ਹਾਂ ਦੇ ਨੇ, ਸਰੀਰਕ ਰੋਗ, ਮਾਨਸਿਕ ਰੋਗ, ਅਧਿਆਤਮਿਕ ਰੋਗ। ਸਾਹਿਬਾਂ ਦਾ ਫਰਮਾਨ ਹੈ, ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਜੋ ਹਰੀ ਦੇ ਜਨ ਨੇ ਤੇ ਹਰੀ ਦਾ ਦਾਮਨ ਪਕੜ ਲੈਂਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚ ਰੋਗ ਨਹੀਂ ਆਉਂਦੇ, ਉਹਨਾਂ ਦੇ ਮਨ ਦੇ ਵਿੱਚ ਸੋਗ ਨਹੀਂ ਆਉਂਦੇ ਔਰ ਉਹਨਾਂ ਦੀ ਆਤਮਾ ਦੇ ਵਿੱਚ ਬੇਚੈਨੀ ਨਹੀਂ ਆਉਂਦੀ। ਉਹ ਸਦਾ ਖਿੜੇ ਰਹਿੰਦੇ ਨੇ, ਸਦੀਵੀ ਆਨੰਦ ਦੇ ਵਿੱਚ ਰਹਿੰਦੇ ਨੇ, ਕੰਚਨ ਵਰਗੀ ਉਹਨਾਂ ਦੀ ਕਾਇਆ ਹੁੰਦੀ ਹੈ। ਇਸ ਵਾਸਤੇ ਸਾਹਿਬ ਕਹਿੰਦੇ ਜੋ ਹਰੀ ਸੱਜਣ ਦਾ ਦਾਮਨ ਪਕੜ ਲੈਂਦੇ ਨੇ, ਉਹਨਾਂ ਨੂੰ ਕੋਈ ਰੋਕ ਨਹੀਂ ਪੈਂਦੀ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਪਰਮਾਤਮਾ ਦਾ ਨਾਮ ਅਸਲੀ ਮਾਣਕ ਹੈ, ਹੀਰਾ ਹੈ, ਮੋਤੀ ਹੈ। ਔਰ ਸਾਹਿਬ ਕਹਿੰਦੇ ਨੇ ਇਹ ਧਨ ਐਸਾ ਹੈ, ਇੱਕ ਦਫਾ ਪ੍ਰਾਪਤ ਹੋ ਜਾਏ ਕੋਈ ਚੋਰ ਚੁਰਾ ਨਹੀਂ ਸਕਦਾ, ਕੋਈ ਸੰਨ ਲਾਣ ਵਾਲਾ ਇਹਨੂੰ ਸੰਨ ਨਹੀਂ ਲਾ ਸਕਦਾ, ਕਿਉਂਕਿ ਇਹ ਤੇ ਹਿਰਦੇ ਦੀ ਗੁਥਲੀ ਵਿੱਚ ਰਹਿੰਦੇ ਨੇ, ਤੋ ਹਿਰਦੇ ਤੱਕ ਤੇ ਕਿਸੇ ਦੀ ਪਹੁੰਚ ਨਹੀਂ ਹੈ। ਇੱਕੋ ਇੱਕ ਐਸਾ ਧਨ ਹੈ, ਉਹ ਹੈ ਨਾਮ ਧਨ, ਜਿਹਨੂੰ ਚੋਰ ਚੁਰਾ ਨਹੀਂ ਸਕਦਾ, ਜਿਹਨੂੰ ਅਗਨ ਜਲਾ ਨਹੀਂ ਸਕਦੀ, ਜਿਹਨੂੰ ਪਾਣੀ ਡੋਬ ਨਹੀਂ ਸਕਦਾ, ਜਿਹਨੂੰ ਕੋਈ ਡਾਕੂ ਲੁੱਟ ਨਹੀਂ ਸਕਦਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਮਾਣਕ ਹੈ, ਉਹ ਮੋਤੀ ਹੈ, ਉਹ ਹੀਰਾ ਹੈ, ਉਹ ਰਤਨ ਜਵਾਹਰ ਹੈ। ਜੇ ਤੈਨੂੰ ਪ੍ਰਾਪਤੀ ਹੋ ਜਾਏ ਤਾਂ ਫਿਰ ਕੋਈ ਸੰਨ ਨਹੀਂ ਲੱਗਣੀ। ਭਗਤ ਰਵਿਦਾਸ ਜੀ ਮਹਾਰਾਜ ਦਾ ਤੇ ਕਹਿਣਾ ਕਿ ਧਰਮ ਦੀ ਦੌਲਤ ਜੈਸੇ ਜੈਸੇ ਵੱਧਦੀ ਏ, ਇਹਦੇ ਤੇ ਕੋਈ ਟੈਕਸ ਵੀ ਨਹੀਂ ਹੈ। ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ।
ਸੰਸਾਰ ਦੀ ਦੌਲਤ ਵਧੇ ਤਾਂ ਦੌਲਤ ਦੇ ਵਧਣ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਕਰ ਦੇਣੇ ਪੈਂਦੇ ਨੇ, ਪਰ ਧਰਮ ਦੀ ਦੌਲਤ ਵਧੇ ਇਹਦੇ ਤੇ ਕੋਈ ਕਰ ਨਹੀਂ ਹੈ। ਬਹੁਤ ਖੁਸ਼ੀ, ਬਹੁਤ ਖੇੜਾ, ਬੜੀ ਪ੍ਰਸੰਨਤਾ ਹੈ ਔਰ ਇਸ ਨੂੰ ਕੋਈ ਲੁੱਟ ਵੀ ਨਹੀਂ ਸਕਦਾ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਨਾਰਾਇਣ ਦੇ ਜਾਪ ਦੇ ਨਾਲ ਅਧਿਆਤਮਕ, ਮਾਨਸਿਕ ਸਾਰੇ ਰੰਗ ਪ੍ਰਾਪਤ ਹੋ ਜਾਂਦੇ ਨੇ, ਭਾਵ ਸਾਰੇ ਸੁੱਖ, ਸਾਰੇ ਰਸ ਪ੍ਰਾਪਤ ਹੋ ਜਾਂਦੇ ਨੇ। ਜਿਤਨੇ ਰੰਗ, ਜਿਤਨੇ ਰਸ ਲਈ ਮਨ ਲੋਚਦਾ ਹੈ, ਉਹ ਸਾਰੇ ਦੇ ਸਾਰੇ ਰਸ ਪ੍ਰਾਪਤ ਹੋ ਜਾਂਦੇ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਗ੍ਰਹਿ ਨਛੱਤਰਾਂ ਦਾ ਤੇ ਕੀ ਅਸਰ ਪੈਣਾ ਹੈ, ਦਰਅਸਲ ਹਰੀ ਜੋ ਕੁਛ ਚਾਹੁੰਦਾ ਹੈ ਵੈਸਾ ਹੀ ਜਗਤ ਦੇ ਵਿੱਚ ਹੁੰਦਾ ਹੈ। ਸਾਰੇ ਜੀਵ, ਸਾਰੇ ਗ੍ਰਹਿ ਨਛੱਤਰ ਉਸ ਦੇ ਬੰਧਨ ਵਿੱਚ ਨੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧਨ। ਜਿਨ੍ਹਾਂ ਜੀਵਾਂ ਨੂੰ ਉਸਨੇ ਆਪਣੀ ਨੇੜ ਦੇ ਦਿੱਤੀ ਹੈ, ਅਪਣੰਤ ਦੇ ਦਿੱਤੀ ਹੈ, ਤੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣਾ ਬਣਾ ਲਿਆ ਹੈ, ਮਹਾਰਾਜ ਕਹਿੰਦੇ ਨੇ ਉਹ ਧੰਨਤਾ ਦੇ ਯੋਗ ਨੇ, ਉਹ ਧੰਨਤਾ ਦੇ ਪਾਤਰ ਨੇ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਆਪਣੀ ਸਮਰੱਥਾ ਦੇ ਨਾਲ, ਆਪਣੀ ਕੋਸ਼ਿਸ਼ ਦੇ ਨਾਲ ਐਸੀ ਸਚਾਈ ਦੀ, ਐਸੇ ਅਗੰਮ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ ਤਾਂ ਲੋਕੀ ਵਿਛੜ ਵਿਛੜ ਕੇ ਰੋਵਨ ਕਿਉਂ, ਦੁਖੀ ਕਿਉਂ ਹੋਵਨ। ਹਰ ਜੇਠ ਲੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਜੇਠ ਦਾ ਮਹੀਨਾ ਉਹਨਾਂ ਵਾਸਤੇ ਭਾਗਾਂ ਭਰਿਆ ਹੈ, ਸੁਖ ਸ਼ਾਂਤੀ ਪ੍ਰਦਾਨ ਕਰਨ ਵਾਲਾ ਹੈ, ਜਿਨ੍ਹਾਂ ਦੇ ਮੱਥੇ ਤੇ ਭਾਗ ਨੇ ਤੇ ਜਿਹੜੇ ਉਸ ਜੇਠ ਪਰਮਾਤਮਾ ਨਾਲ ਜੁੜੇ ਨੇ ਔਰ ਸਾਰਾ ਮਹੀਨਾ ਆਨੰਦ ਨਾਲ ਬਤੀਤ ਕੀਤਾ।
ਆਪ ਜੀ ਸਰਵਣ ਕਰ ਰਹੇ ਸੋ ਸ਼੍ਰੀ 12 ਮਾਹ ਮਾਝ ਵਿੱਚੋਂ ਇਸ ਮਹੀਨੇ ਦਾ ਪਾਠ ਤੇ ਵਿਆਖਿਆ। ਪਾਠ ਤੇ ਵਿਆਖਿਆ ਕੀਤੀ ਸੀ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ। ਉਹ ਸਰਬ ਕਲਾ ਸਮਰੱਥ ਰੰਗਲਾ ਪ੍ਰਭੂ ਮੋਹਨ ਪ੍ਰਭੂ ਪ੍ਰਾਣਾਂ ਦਾ ਆਸਰਾ ਹੈ। ਵਡਭਾਗੇ ਪ੍ਰਾਣੀਆਂ ਦੇ ਹਿਰਦੇ ਵਿੱਚ ਉਸ ਦਾ ਵਾਸ ਹੁੰਦਾ ਹੈ ਤੇ ਵਡਭਾਗੇ ਪ੍ਰਾਣੀ ਹੀ ਉਸ ਦੇ ਕੌਤਕ ਵੇਖ ਵੇਖ ਕੇ ਵਿਸਮਾਦਿਤ ਹੁੰਦੇ ਨੇ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ, ਪੇਖ ਮੋਹਨ ਮਨ ਲੀਲਾ। ਸਰਵਣ ਕਰਦੇ ਹਾਂ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਮੋਹਨ ਪ੍ਰਾਨ ਮਾਨ ਰੰਗੀਲਾ, ਮੋਹਨ ਪ੍ਰਾਨ ਮਾਨ ਰੰਗੀਲਾ।
ਮੋਹਨ ਪ੍ਰਾਨ ਮਨ ਰੰਗੀਲਾ। ਪਾਸ ਰਹਿਓ ਹੀਅਰੇ ਕੈ ਸੰਗੇ, ਪਾਸ ਰਹਿਓ ਹੀਅਰੇ ਕੈ ਸੰਗੇ। ਪੇਖ ਮੋਹਿਓ ਮਨ ਲੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਪਾਸ ਰਹਿਓ ਹੀਅਰੇ ਕੈ ਸੰਗੇ, ਪਾਸ ਰਹਿਓ ਹੀਅਰੇ ਕੈ ਸੰਗੇ। ਪੇਖ ਮੋਹਿਓ ਮਨ ਲੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਦਿਨ ਰਾਤੀ ਆਰਾਧੋ ਪਿਆਰੋ, ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ, ਨਿਮਖ ਨਾ ਕੀਜੈ ਢੀਲਾ। ਸੰਤ ਸੇਵਾ ਕਰ ਪਾਵਨੀ ਲਾਈਐ, ਸੰਤ ਸੇਵਾ ਕਰ ਪਾਵਨੀ ਲਾਈਐ, ਤਿਆਗ ਮਾਨ ਹਟੀਲਾ, ਤਿਆਗ ਮਾਨ ਹਟੀਲਾ। ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਪਾਸ ਰਹਿਓ ਹੀਅਰੇ ਕੈ ਸੰਗੇ, ਪਾਸ ਰਹਿਓ ਹੀਅਰੇ ਕੈ ਸੰਗੇ। ਪੇਖ ਮੋਹਿਓ ਮਨ ਲੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਜਿਸ ਸਿਮਰਤ ਮਨ ਹੋਤ ਆਨੰਦਾ, ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੈ ਮਨੋ ਜੰਗੀਲਾ, ਉਤਰੈ ਮਨੋ ਜੰਗੀਲਾ। ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਨਾਨਕ ਪਰ ਪਰੀਲਾ, ਨਾਨਕ ਪਰ ਪਰੀਲਾ। ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਵਾਸ ਰਹਿਓ ਹੀਅਰੇ ਕੇ ਸੰਗੇ, ਵਾਸ ਰਹਿਓ ਹੀਅਰੇ ਕੇ ਸੰਗੇ, ਦੇਖ ਮੋਹਿਓ ਮਨ ਲੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਜਿਸ ਸਿਮਰਤ ਮਨ ਹੋਤ ਆਨੰਦਾ, ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੈ ਮਨੋ ਜੰਗੀਲਾ, ਉਤਰੈ ਮਨੋ ਜੰਗੀਲਾ। ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਮਹਿਮਾ ਵਰਨ ਨਾ ਸਾਕੋ ਨਾ। ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਨਾਨਕ ਪਰ ਪਰੀਲਾ, ਨਾਨਕ ਪਰ ਪਰੀਲਾ। ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ। ਵਾਸ ਰਹਿਓ ਹੀਅਰੇ ਕੇ ਸੰਗੇ, ਵਾਸ ਰਹਿਓ ਹੀਅਰੇ ਕੇ ਸੰਗੇ, ਦੇਖ ਮੋਹਿਓ ਮਨ ਲੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਨ ਰੰਗੀਲਾ, ਮੋਹਨ ਪ੍ਰਾਨ ਮਾਨ ਰੰਗੀਲਾ।
ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ, ਪੇਖ ਮੋਹਨ ਮਨ ਲੀਲਾ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਮਰੀਕ ਸਿੰਘ ਜ਼ਖਮੀ ਤੇ ਉਹਨਾਂ ਦੇ ਰਾਗੀ ਜਥੇ ਨੇ। ਸਤਪੁਰਸ਼ਾਂ ਦੀ ਸੰਗਤ ਵਿੱਚ ਕੇਵਲ ਇੱਕ ਅਕਾਲ ਪੁਰਖ ਦੇ ਨਾਮ ਦੀ ਹੀ ਆਰਾਧਨਾ ਹੁੰਦੀ ਹੈ। ਭਾਈ ਗੁਰਦਾਸ ਜੀ ਦੇ ਸ਼ਬਦਾਂ ਵਿੱਚ ਸਾਧ ਸੰਗਤ ਵਿੱਚ ਉਸ ਅਕਾਲ ਪੁਰਖ ਦਾ ਨਿਰੰਤਰ ਨੂਰ ਵਰਦਾ ਰਹਿੰਦਾ ਹੈ। ਸੁਣਦੇ ਹਾਂ ਡਾਕਟਰ ਇੰਦਰਜੀਤ ਸਿੰਘ ਵਾਸੂ ਹੋਰਾਂ ਪਾਸੋਂ ਵਾਰਤਾ, ਸਾਧ ਸੰਗਤ ਅਸਥਾਨ ਜਗਮਗ ਨੂਰ ਹੈ।
ਇਹ ਫਰਮਾਨ ਸਿੱਖ ਧਰਮ ਦੇ ਵਿਆਖਿਆਕਾਰ ਭਾਈ ਗੁਰਦਾਸ ਜੀ ਦਾ ਹੈ, ਜੋ ਉਹਨਾਂ ਦੀ ਤੀਜੀ ਵਾਰ ਦੀ 10ਵੀਂ ਪੌੜੀ ਵਿੱਚ ਸੁਭਾਇਮਾਨ ਹੈ। ਇਸ ਕਥਨ ਵਿੱਚ ਸਾਧ ਸੰਗਤ ਦੀ ਨੂਰਾਨੀ ਪ੍ਰਕਿਰਤੀ ਤੇ ਦਗਦੇ ਸਰੂਪ ਬਾਰੇ ਰੋਸ਼ਨੀ ਪਾਈ ਗਈ ਹੈ। ਸਾਧ ਸੰਗਤ ਦੇ ਸਥਾਨ ਨੂੰ ਸਿੱਖ ਧਰਮ ਵਿੱਚ ਗੁਰਦੁਆਰੇ ਦਾ ਨਾਮ ਦਿੱਤਾ ਗਿਆ ਹੈ, ਜਿਸ ਤੋਂ ਭਾਵ ਗੁਰੂ ਅਥਵਾ ਪਰਮੇਸ਼ਰ ਦੇ ਦੁਆਰ ਤੋਂ ਹੈ, ਜਿੱਥੋਂ ਰੱਬ ਦਾ ਨੂਰੀ ਗਿਆਨ ਸੰਸਾਰ ਨੂੰ ਵੰਡਿਆ ਜਾਂਦਾ ਹੈ। ਇਸੇ ਨੂਰੀ ਗਿਆਨ ਕਰਕੇ ਇਹ ਸਥਾਨ ਹਮੇਸ਼ਾ ਜਗਮਗਾਉਂਦਾ ਰਹਿੰਦਾ ਹੈ। ਇਹ ਗਿਆਨ ਸਾਧ ਸੰਗਤ ਵਿੱਚ ਹੁੰਦੀਆਂ ਤਿੰਨ ਧਾਰਮਿਕ ਕਿਰਿਆਵਾਂ ਤੋਂ ਉਤਪੰਨ ਹੁੰਦਾ ਹੈ, ਜੋ ਪਰਮਾਤਮਾ ਦੀ ਕਥਾ, ਕੀਰਤਨ ਤੇ ਅਰਦਾਸ ਨਾਲ ਸੰਬੰਧਿਤ ਹੁੰਦੀਆਂ ਹਨ। ਪ੍ਰਭੂ ਕਥਾ ਬ੍ਰਹਮੰਡੀ ਚੇਤਨਾ ਪੈਦਾ ਕਰਦੀ ਹੈ। ਸੁਆਮੀ ਦੀ ਸਿਫਤ ਸਲਾਹ ਦਾ ਕੀਰਤਨ ਇਕਾਗਰਤਾ ਦਾ ਸਰੋਤ ਬਣਦਾ ਹੈ ਤੇ ਅਰਦਾਸ ਗੁਰੂ ਚੇਤਨਾ, ਸਿੱਖ ਇਤਿਹਾਸ ਦੀ ਚੇਤਨਾ ਤੇ ਸਰਬੱਤ ਦੇ ਭਲੇ ਦੀ ਵਿਸ਼ਵ ਚੇਤਨਾ ਪ੍ਰਤੀ ਜਾਗਰੂਕ ਕਰਦੀ ਹੈ। ਇਹ ਤਿੰਨੇ ਕਿਰਿਆਵਾਂ ਤੋਂ ਸੰਗਤ ਵਿੱਚ ਦੈਵੀ ਵਾਤਾਵਰਨ ਉਤਪੰਨ ਹੁੰਦਾ ਹੈ। ਮਨੁੱਖ ਨਿਰਾ ਪਾਪ ਦਾ ਪੁਲੰਦਾ ਨਹੀਂ, ਸਗੋਂ ਨੇਕੀਆਂ ਦਾ ਸਰੂਪ ਵੀ ਹੈ। ਉਹ ਜਿੱਥੇ ਕਾਮ ਕ੍ਰੋਧ ਦਾ ਨਗਰ ਹੈ, ਉੱਥੇ ਹਰੀ ਦਾ ਵੀ ਨਿਵਾਸ ਸਥਾਨ ਹੈ। ਜਿੱਥੇ ਉਸ ਦੇ ਅੰਦਰ ਮਾਇਕ ਤ੍ਰਿਸ਼ਨਾ ਹੈ, ਉੱਥੇ ਹਰੀ ਦੇ ਨਾਮ ਦੀ ਬਨਾਸਪਤੀ ਵੀ ਮੌਲੀ ਹੋਈ ਹੈ। ਇਸ ਸਬੰਧ ਵਿੱਚ ਗੁਰਬਾਣੀ ਦੇ ਫਰਮਾਨ ਹਨ, ਕਾਮ ਕ੍ਰੋਧ ਨਗਰ ਬਹੁ ਭਰਿਆ, ਹਰਮੰਦਰ ਇਹ ਸਰੀਰ ਹੈ, ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੇ ਪਾਇਆ। ਸਰੀਰ ਦੀ ਸਮੁੱਚੀ ਪ੍ਰਕਿਰਤੀ ਦਾ ਗਿਆਨ ਮਨੁੱਖ ਨੂੰ ਆਸ਼ਾਵਾਦੀ ਬਣਾਉਂਦਾ ਹੈ ਤੇ ਉਹ ਸਤਿਗੁਰ ਦੀ ਅਗਵਾਈ ਵਿੱਚ ਆਪਣੀ ਮਾਨਵਤਾ ਨੂੰ ਦਿਵਤਾ ਵਿੱਚ ਬਦਲਣ ਦੇ ਮਾਰਗ ਤੇ ਪੈ ਜਾਂਦਾ ਹੈ। ਸਤਿਗੁਰ ਦਾ ਸ਼ਬਦ ਇੱਕ ਜਗਦਾ ਦੀਪਕ ਹੈ, ਜੋ ਮਨੁੱਖ ਦੇ ਦਿਲ ਦੀ ਅੰਧੇਰੀ ਰਾਤ ਨੂੰ ਉਜਲੀ ਪ੍ਰਭਾਤ ਵਿੱਚ ਬਦਲ ਦਿੰਦਾ ਹੈ। ਉਸ ਦਾ ਅੰਦਰਲਾ ਸੰਸਾਰ ਗਿਆਨ ਨਾਲ ਨੂਰੋ ਨੂਰ ਹੋ ਜਾਂਦਾ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਭਾਈ ਗੁਰਦਾਸ ਜੀ ਅਨੁਸਾਰ ਸਾਧ ਸੰਗਤ ਮਾਨ ਸਰੋਵਰ ਹੈ, ਜਿੱਥੇ ਗੁਰਮੁਖ ਰੂਪੀ ਹੰਸ ਪ੍ਰਭੂ ਨਾਮ ਦੇ ਮੋਤੀ ਚੁਗਦੇ ਹਨ।
ਭਗਤ ਕਬੀਰ ਜੀ ਅਨੁਸਾਰ ਇਹ ਬੈਕੁੰਠ ਧਾਮ ਹੈ ਜੋ ਸਾਰੇ ਸੁੱਖਾਂ ਦਾ ਸੋਮਾ ਹੈ। ਗੁਰੂ ਰਾਮਦਾਸ ਜੀ ਅਨੁਸਾਰ ਇਹ ਪ੍ਰਭੂ ਦੇ ਗੁਣ ਸਿੱਖਣ ਲਈ ਇੱਕ ਪਾਠਸ਼ਾਲਾ ਹੈ। ਸਾਧ ਸੰਗਤ ਸੰਸਾਰ ਦੇ ਜ਼ਹਿਰੀਲੇ ਵਾਤਾਵਰਣ ਵਿੱਚ ਜੀਵਨ ਅੰਮ੍ਰਿਤ ਦਾ ਜ਼ਖੀਰਾ ਹੈ, ਜਿੱਥੇ ਕੇਵਲ ਤੇ ਕੇਵਲ ਪਰਮਾਤਮਾ ਦੀ ਸਿਫਤ ਕੀਤੀ ਜਾਂਦੀ ਹੈ ਤੇ ਮਨੁੱਖ ਨੂੰ ਹਰੇਕ ਕਿਸਮ ਦੀ ਮੁਥਾਜੀ ਤੋਂ ਮੁਕਤੀ ਮਿਲਦੀ ਹੈ। ਇਸ ਸਬੰਧ ਵਿੱਚ ਕੁਝ ਗੁਰਬਾਣੀ ਦੇ ਫਰਮਾਨ ਇਹ ਹਨ। ਸਤ ਸੰਗਤ ਸਤਿਗੁਰ ਚਾਟਸਾਲ ਹੈ, ਜਿਤ ਹਰ ਗੁਣ ਸਿੱਖਾ। ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ। ਸਤਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ। ਸਾਧ ਸੰਗਤ ਮਨੁੱਖ ਲਈ ਅਨੇਕ ਬਰਕਤਾਂ, ਅਨੇਕ ਸੁੱਖਾਂ ਦੇ ਪੈਕੇਜ ਦੀ ਤਰ੍ਹਾਂ ਹੈ। ਪਵਿੱਤਰ ਸੰਗਤ ਨਾਲ ਮਨੁੱਖ ਦੇ ਵਿਚਾਰ, ਵਿਹਾਰ ਤੇ ਆਹਾਰ ਵੀ ਪਵਿੱਤਰ ਹੋ ਜਾਂਦੇ ਹਨ। ਜੀਵਨ ਵਿੱਚ ਜ਼ਬਤ ਤੇ ਅਨੁਸ਼ਾਸਨ ਪੈਦਾ ਹੋ ਜਾਂਦਾ ਹੈ। ਸਾਧ ਸੰਗਤ ਇੱਕ ਸ਼ਬਦ ਦੀ ਟਕਸਾਲ ਹੈ, ਜਿਸ ਵਿੱਚ ਮਨੁੱਖ ਦੀ ਸੁਰਤ, ਮਤ, ਮਨ ਤੇ ਬੁੱਧ ਘੜੀ ਜਾਂਦੀ ਹੈ। ਉਸ ਵਿੱਚ ਸੁੰਦਰ ਚੇਤਨਾ, ਸੁੰਦਰ ਅਕਲ, ਸੁੰਦਰ ਜਜ਼ਬੇ ਤੇ ਸੁੰਦਰ ਸੋਚ ਦਾ ਪ੍ਰਕਾਸ਼ ਹੋ ਜਾਂਦਾ ਹੈ। ਉੱਤਮ ਸੰਗਤ ਨਾਲ ਮਨੁੱਖ ਉੱਤਮ ਹੋ ਜਾਂਦਾ ਹੈ। ਉੱਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ, ਅਵਗੁਣ ਧੋਵੈ। ਸਾਧ ਸੰਗਤ ਦਾ ਮਿਲਾਪ ਰੱਬ ਦਾ ਮਿਲਾਪ ਹੈ, ਕਿਉਂਕਿ ਇਸ ਵਿੱਚ ਪ੍ਰਭੂ ਰੰਗ ਵਿੱਚ ਰੰਗੇ ਹੋਏ ਰੰਗਲੇ ਸੱਜਣ ਮਿਲਦੇ ਹਨ, ਜਿਨ੍ਹਾਂ ਵਿੱਚ ਅਕਾਲ ਪੁਰਖ ਵਸਦਾ ਹੈ। ਸਤ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਗੁਰਬਾਣੀ ਦੇ ਇਹ ਫਰਮਾਨ ਸਾਧ ਸੰਗਤ ਦੀ ਮਹਾਨਤਾ ਨੂੰ ਸਪਸ਼ਟ ਕਰਦੇ ਹਨ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਵਿਣ ਸੰਗਤ ਮੈਲ ਭਰੀਜੈ ਜੀਓ। ਸਾਧ ਸੰਗਤ ਦੀ ਸੰਸਥਾ ਦਾ ਆਰੰਭ ਗੁਰੂ ਨਾਨਕ ਦੇਵ ਜੀ ਨੇ ਕੀਤਾ। ਉਹਨਾਂ ਨੇ ਇਸ ਨੂੰ ਸ਼੍ਰੇਣੀ ਰਹਿਤ ਸਮਾਜ ਦੇ ਰੂਪ ਵਿੱਚ ਉਸਾਰਿਆ, ਜਿੱਥੇ ਸਾਰੇ ਲੋਕ ਰਲ ਮਿਲ ਕੇ ਰਹਿਣ ਦਾ ਵੱਲ ਸਿੱਖਦੇ ਹਨ। ਉਹਨਾਂ ਨੇ ਜ਼ਾਤ ਪਾਤ, ਛੂਤ ਛਾਤ ਤੇ ਪਦਵੀਆਂ ਦੇ ਖਿਆਲਾਂ ਨੂੰ ਫਜ਼ੂਲ ਦੱਸਿਆ। ਉਹਨਾਂ ਨੇ ਪ੍ਰੇਰਣਾ ਦਿੱਤੀ ਕਿ ਇੱਕੋ ਇੱਕ ਸਾਰਿਆਂ ਵਿੱਚ ਰੱਬੀ ਅੰਸ਼ ਹੈ, ਜੋ ਉਹਨਾਂ ਦੇ ਵਜੂਦ ਨੂੰ ਵੀ ਕਾਇਮ ਰੱਖਦੀ ਹੈ ਤੇ ਉਹਨਾਂ ਨੂੰ ਸਾਂਝੀਵਾਲਤਾ ਵਿੱਚ ਵੀ ਬੰਨ੍ਹੀ ਰੱਖਦੀ ਹੈ। ਜਿਵੇਂ ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆਂ ਇੱਕਾ ਛਾਉ, ਅਤੇ ਸਭੈ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਗੁਰੂ ਨਾਨਕ ਦੇਵ ਜੀ ਅਨੁਸਾਰ ਸਿੱਖ ਧਰਮ ਦੇ ਵਿਕਾਸ ਦਾ ਕਾਰਨ ਗੁਰਸੰਗਤ ਤੇ ਗੁਰਬਾਣੀ ਹੈ। ਗੁਰੂ ਨਾਨਕ ਦੇਵ ਜੀ ਦੇ ਅਣਥੱਕ ਪ੍ਰਚਾਰ ਦੇ ਯਤਨਾਂ ਸਦਕਾ ਹਰੇਕ ਘਰ ਧਰਮਸਾਲ ਦਾ ਰੂਪ ਬਣ ਗਿਆ, ਜਿੱਥੇ ਕੀਰਤਨ ਦੇ ਪ੍ਰਵਾਹ ਚੱਲੇ। ਅਚਲ ਵਟਾਲੇ ਜੋਗੀਆਂ ਨਾਲ ਗੋਸ਼ਟ ਸਮੇਂ ਗੁਰੂ ਜੀ ਨੇ ਉਹਨਾਂ ਦੇ ਪੁੱਛਣ ਤੇ ਦੱਸਿਆ ਕਿ ਉਹਨਾਂ ਕੋਲ ਗੁਰਬਾਣੀ ਤੇ ਸੰਗਤ ਤੋਂ ਬਿਨਾਂ ਹੋਰ ਕੋਈ ਕਰਾਮਾਤ ਨਹੀਂ ਹੈ। ਜਿਵੇਂ ਗੁਰ ਸੰਗਤ ਬਾਣੀ ਬਿਨਾਂ ਦੂਜੀ ਓਟ ਨਹੀਂ ਹੈ ਰਾਈ।
ਗੁਰੂ ਦੀਆਂ ਸਾਜੀਆਂ ਸੰਗਤਾਂ ਨੇ ਹੌਲੀ-ਹੌਲੀ ਇੱਕ ਪੰਥ ਦਾ ਰੂਪ ਲੈ ਲਿਆ, ਜਿਸ ਦਾ ਪ੍ਰਮੁੱਖ ਆਦਰਸ਼ ਗੁਰੂ ਪ੍ਰਤੀ ਆਤਮ ਸਮਰਪਣ ਹੈ, ਕਿਉਂਕਿ ਗੁਰੂ ਦੀ ਸ਼ਰਨ ਹੀ ਮਨੁੱਖ ਦੇ ਮਾਇਕ ਬੰਧਨ ਕੱਟ ਸਕਦੀ ਹੈ। ਇਹ ਸੰਬੰਧੀਆਂ ਦੇ ਮੋਹ ਦੀਆਂ ਜੰਜੀਰਾਂ, ਭਰਮਾਂ ਦੀ ਭਟਕਣ, ਪਾਪ ਪੁੰਨ ਦੀ ਤਮੀਜ਼ ਦਾ ਨਿਖੇੜਾ ਕਰਨ ਵਾਲੀ ਸੁਰਤ ਪ੍ਰਦਾਨ ਕਰਦੀ ਹੈ। ਅੰਤ ਤੇ ਇਹ ਕਿਹਾ ਜਾ ਸਕਦਾ ਹੈ ਕਿ ਸਾਧ ਸੰਗਤ ਦਾ ਸਥਾਨ ਰੱਬ ਦੀ ਨੂਰੀ ਹੋਂਦ ਤੇ ਉਸ ਦੇ ਨੂਰੀ ਗਿਆਨ ਨਾਲ ਭਰਪੂਰ ਹੈ। ਇਹ ਮਨੁੱਖੀ ਜੀਵਨ ਦੇ ਅੰਧੇਰੇ ਪੱਖਾਂ ਵਿੱਚ ਪ੍ਰਕਾਸ਼ ਉਤਪੰਨ ਕਰਦਾ ਹੈ। ਇਹ ਇੱਕ ਐਸਾ ਸੱਚਖੰਡ ਹੈ ਜੋ ਅੰਦਰਲੀ ਜੋਤ ਨੂੰ ਹੋਰ ਵੀ ਪ੍ਰਚੰਡ ਕਰ ਦਿੰਦਾ ਹੈ। ਸਾਧ ਸੰਗਤ ਵਿੱਚ ਗੁਰ ਸ਼ਬਦ ਦੀ ਵਿਚਾਰ ਜੀਵਨ ਦੇ ਧੁੰਦਲੇ ਰਾਹਾਂ ਨੂੰ ਪ੍ਰਕਾਸ਼ਮਾਨ ਕਰਦੀ ਹੈ। ਸਾਧ ਸੰਗਤ ਸਿੱਖ ਧਰਮ ਦੀ ਟਕਸਾਲ ਹੈ। ਇਹ ਜੀਵਨ ਦੀ ਪੁਨਰ ਉਸਾਰੀ ਕਰਕੇ ਇਸ ਨੂੰ ਨਜ਼ਰੀ ਨਜ਼ਰ ਨਿਹਾਲ ਕਰ ਦਿੰਦੀ ਹੈ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਕੁੱਜੇ ਵਿੱਚ ਸਮੁੰਦਰ ਬੰਦ ਕਰਦਿਆਂ ਫਰਮਾਇਆ, ਪੂਰਨ ਪਰਮ ਨਿਧਾਨ ਸਦ ਭਰਪੂਰ ਹੈ, ਸਾਧ ਸੰਗਤ ਅਸਥਾਨ ਜਗਮਗ ਨੂਰ ਹੈ।
ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਇਹ ਵਾਰਤਾ ਸੁਣਾ ਰਹੇ ਸਨ ਡਾਕਟਰ ਇੰਦਰਜੀਤ ਸਿੰਘ ਵਾਸੂ। ਚੰਗੇ ਕਰਮ ਕਰਨ ਦੀ ਜਾਚ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਕੇ ਹੀ ਪ੍ਰਾਪਤ ਹੋ ਜਾਂਦੀ ਹੈ। ਤਾਂ ਤੇ ਫਿਰ ਬੇਨਤੀ ਇਹੀ ਕਰਨੀ ਚਾਹੀਦੀ ਹੈ, ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ, ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਸਰਵਣ ਕਰਦੇ ਹਾਂ ਭਾਈ ਗੁਰਦਿਆਲ ਸਿੰਘ ਅਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ। ਟਹਿਲ ਸੰਤਨ ਕੀ, ਟਹਿਲ ਸੰਤਨ ਕੀ, ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਐਸੀ ਮੰਗ ਗੋਬਿੰਦ ਤੇ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸਲ ਜੋ ਪ੍ਰਭ ਜੀ।
ਕਰਨਾ, ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ। ਸਫਲ ਹੋਤ ਇਹ ਦੁਰਲਭ ਦੇਹ, ਜਾ ਕੋ ਸਤਿਗੁਰ ਮਾਇਆ ਕਰੇ, ਐਸੀ ਮੰਗ ਗੋਬਿੰਦ ਤੇ। ਅਗਿਆਨ ਭਰਮ ਬਿਨਸੈ ਦੁਖ ਡੇਰਾ, ਜਾ ਕੈ ਹਿਰਦੈ ਬਸੈ ਗੁਰ ਪੈਰਾ, ਜਾ ਕੈ ਹਿਰਦੈ ਬਸੈ ਗੁਰ ਪੈਰਾ, ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ। ਸਾਧ ਸੰਗ ਰੰਗ ਪ੍ਰਭ ਧਿਆਇਆ, ਸਾਧ ਸੰਗ ਰੰਗ ਪ੍ਰਭ ਧਿਆਇਆ, ਕਹੋ ਨਾਨਕ ਤਿਨ ਪੂਰਾ ਪਾਇਆ, ਕਹੋ ਨਾਨਕ ਤਿਨ ਪੂਰਾ ਪਾਇਆ, ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ, ਐਸੀ ਮੰਗ ਗੋਬਿੰਦ ਤੇ।
ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਆਪ ਜੀ ਸਰਵਣ ਕਰ ਰਹੇ ਸੋ ਭਾਈ ਗੁਰਦਿਆਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਵੱਲੋਂ ਗਾਇਨ ਕੀਤਾ ਹੋਇਆ ਇਹ ਸ਼ਬਦ।
ਸੁਣ ਵਡ ਭਾਗੀਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਸੁਣ ਵਡ ਭਾਗੀਆ।